ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣੇ ਆ ਸ਼ੱਕਰਪਾਰੇ ਵਧੀਆ ਤੇ ਸੌਖੇ ਤਰੀਕੇ ਨਾਲ। ਇਸ ਤਰੀਕੇ ਨਾਲ ਤੁਸੀਂ ਘਰੇ ਜਲਦੀ ਤੇ ਵਧੀਆ ਸ਼ੱਕਰਪਾਰੇ ਬਣਾ ਸਕਦੇ ਆ। ਹਾਂਜੀ, ਆਪਾਂ ਬਣਾਉਣੇ ਆ ਸ਼ੱਕਰਪਾਰੇ ਤੇ ਸ਼ੱਕਰਪਾਰਿਆਂ ਦਾ ਆਪਾਂ ਪਹਿਲਾਂ ਗੁੰਨਦੇ ਆ ਮੈਦਾ। ਮੈਦਾ ਆਪਾਂ ਲਿਆ ਦੋ ਕਿਲੋ। ਮੈਦਾ ਗੁੰਨਣ ਨੂੰ ਆਪਾਂ ਨੂੰ ਚਾਹੀਦਾ ਗਰਮ ਪਾਣੀ ਤੇ ਗਰਮ ਘਿਓ ਤੇ ਇੱਕ ਇਹਦੇ 'ਚ ਪੈਣਾ ਮਿੱਠਾ ਸੋਡਾ। ਤੇ ਹੈਗਾ ਦੋ ਕਿਲੋ ਮੈਦਾ, ਇਹਦੇ ਵਿੱਚ ਪੈਣਾ ਆਪਣਾ ਅੱਠ ਸੌ ਗ੍ਰਾਮ ਪਾਣੀ ਤੇ ਚਾਰ ਸੌ ਗ੍ਰਾਮ ਘਿਓ। ਆਹ ਕੜਛੀ ਹੈਗੀ ਆ ਸੌ ਗ੍ਰਾਮ ਦੀ। ਪਾਣੀ ਦੀਆਂ ਪਾਵਾਂਗੇ ਆਪਾਂ ਅੱਠ ਕੜਛੀਆਂ। ਅੱਠ ਕੜਛੀਆਂ ਹੋਈਆਂ ਪਾਣੀ ਦੀਆਂ ਤੇ ਆਪਾਂ ਚਾਰ ਕੜਛੀਆਂ ਪਾਉਣੀਆਂ ਦੇਸੀ ਘਿਓ ਦੀਆਂ। ਘਿਓ ਤੁਸੀਂ ਕੋਈ ਵੀ ਲੈ ਸਕਦੇ ਆ, ਡਾਲਡਾ ਵੀ, ਪਰ ਆਪਾਂ ਬਣਾਉਣਾ ਅੱਜ ਦੇਸੀ ਘਿਓ 'ਚ। ਇਸ ਤਰੀਕੇ ਨਾਲ ਇਹਦੇ 'ਚ ਪਾਣੀ ਤੇ ਘਿਓ ਪਾਉਣਾ। ਉਸ ਤੋਂ ਬਾਅਦ ਦੋ ਕਿਲੋ ਮੈਦੇ ਦੇ ਵਿੱਚ ਆਪਾਂ ਇੰਨਾ ਕੁ ਅੱਧਾ ਕੁ ਚਮਚਾ ਪਾਉਣਾ ਮਿੱਠੇ ਸੋਡੇ ਦਾ, ਜ਼ਿਆਦਾ ਨਹੀਂ ਪਾਉਣਾ। ਇਸ ਤਰੀਕੇ ਨਾਲ ਇਹਨੂੰ ਮਿਕਸ ਕਰਕੇ ਤੇ ਗੁੰਨਣਾ ਮੈਦਾ। ਹਾਂਜੀ, ਆਪਾਂ ਇਸ ਤਰੀਕੇ ਨਾਲ ਗੁੰਨਣਾ ਮੈਦਾ ਤੇ ਇਹ 'ਚ ਜਿੰਨਾ ਪਾਣੀ ਤੇ ਘਿਓ ਆਪਾਂ ਮਿਣ ਕੇ ਪਾਇਆ, ਉਸ ਤੋਂ ਬਾਅਦ ਇੱਕ ਤਿਉਂਕਾ ਵੀ ਪਾਉਣ ਦੀ ਲੋੜ ਨਹੀਂ ਪੈਂਦੀ। ਉਹ ਜੀ ਮੈਦਾ ਗਿਆ ਗੁੰਨਣਾ। ਮੈਦੇ ਨੂੰ ਇਸੇ ਤਰੀਕੇ ਨਾਲ ਹੀ ਗੁੰਨਣਾ। ਇਹਨੂੰ ਐਂ ਗੁੰਨ ਕੇ ਥੋੜ੍ਹਾ ਜਿਹਾ ਕਰਨਾ ਹੁੰਦਾ ਚੀੜਾ। ਹਾਂਜੀ, ਆਪਣਾ ਜਿਹੜਾ ਮੈਦਾ ਉਹ ਇਸ ਤਰੀਕੇ ਨਾਲ ਹੀ ਗੁੰਨਣਾ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਆਪਾਂ ਸ਼ੱਕਰਪਾਰਿਆਂ ਦਾ ਮੈਦਾ ਗੁੰਨ ਲਿਆ ਸੀ ਤੇ ਇਹਨੂੰ ਮੈਦੇ ਨੂੰ ਹੁਣ ਆਪਾਂ ਇਸ ਤਰੀਕੇ ਨਾਲ ਕੱਟ ਕੇ ਫਿਰ ਇਹਨੂੰ ਵੇਲ ਕੇ ਉਸ ਤੋਂ ਬਾਅਦ ਥੋੜ੍ਹੇ ਟਾਈਮ ਲਈ ਰੱਖਾਂਗੇ। ਤਰੀਕੇ ਨਾਲ ਪਹਿਲਾਂ ਕੱਟ ਲੈਣੇ ਆ ਪੇੜੇ ਬਣਾ ਕੇ, ਇਹਨੂੰ ਆਪਾਂ ਵੇਲ ਕੇ ਰੱਖਣਾ। ਪੇੜੇ ਨੂੰ ਇਸ ਤਰੀਕੇ ਨਾਲ ਮਲ ਕੇ ਬਿਲਕੁਲ ਐਂ ਗੋਲ ਕਰਕੇ ਉਸ ਤੋਂ ਬਾਅਦ ਇਹਨੂੰ ਐਂ ਸਾਈਡਾਂ ਤੋਂ ਨੱਪ ਲੈਣਾ ਚੰਗੀ ਤਰ੍ਹਾਂ, ਪੇੜਾ ਇਹ ਫਟੇ ਨਾ ਪਾਸਿਆਂ ਤੋਂ, ਫਿਰ ਇਹ ਬਹੁਤ ਵਧੀਆ ਗੋਲ ਗੋਲ ਵੇਲਦਾ। ਜੀ ਆਪਾਂ ਵੇਲਦੇ ਹਾਂ।
ਇਹ ਇਸ ਤਰੀਕੇ ਨਾਲ ਆਪਾਂ ਇਹਨੂੰ ਵੇਲਣਾ, ਨਾ ਜ਼ਿਆਦਾ ਮੋਟਾ ਰੱਖਣਾ, ਨਾ ਜ਼ਿਆਦਾ ਪਤਲਾ। ਇੰਨੇ ਮੋਟੇ ਦੇ ਬਹੁਤ ਵਧੀਆ ਸ਼ੱਕਰਪਾਰੇ ਬਣਦੇ ਆ। ਹਾਂਜੀ, ਮੈਦਾ ਸਾਰਾ ਇਹ ਵੇਲਤਾ। ਹੁਣ ਇਹਨੂੰ ਆਪਾਂ ਥੋੜ੍ਹੇ ਟਾਈਮ ਲਈ ਰੱਖਾਂਗੇ, ਕਿਉਂਕਿ ਫਿਰ ਇਹ ਠੰਡਾ ਹੋ ਜਾਊਗਾ। ਹੁਣ ਇਹ ਜਦੋਂ ਗੁੰਨਦੇ ਹਾਂ ਆਪਾਂ ਗਰਮ ਪਾਣੀ ਨਾਲ ਤੇ ਗਰਮ ਘਿਓ ਨਾਲ, ਇਹ ਗਰਮ ਹੁੰਦਾ, ਠੰਡਾ ਹੋ ਗਿਆ ਨੇ ਸੁੱਕ ਜਾਣਾ। ਉਸ ਤੋਂ ਬਾਅਦ ਇਹਦੇ ਪੀਸ ਆ ਜਿਹੜੇ ਬਹੁਤ ਵਧੀਆ ਕੱਟੇ ਜਾਣਗੇ। ਹਾਂਜੀ, ਆਪਾਂ ਸ਼ੱਕਰਪਾਰਿਆਂ ਵਾਸਤੇ ਆ ਮੈਦਾ ਪਹਿਲਾਂ ਵੇਲ ਕੇ ਰੱਖਿਆ ਸੀ ਤੇ ਹੁਣ ਉਹਦੇ ਇਹ ਠੰਡਾ ਹੋ ਗਿਆ, ਤੇ ਹੁਣ ਇਹਦੇ ਆਪਾਂ ਕੱਟਦੇ ਹਾਂ ਪੀਸ। ਇਹਦੇ ਇਸ ਤਰੀਕੇ ਨਾਲ ਕੱਟਣੇ ਆ ਪੀਸ, ਐਡੇ ਐਡੇ ਕੁ ਰੱਖਣੇ ਆ ਨੋਰਮਲ। ਵੱਡੇ ਛੋਟੇ ਕਰਨੇ ਆ, ਵੱਡੇ ਛੋਟੇ ਵੀ ਕਰ ਸਕਦੇ ਆ, ਪਰ ਇਸ ਤਰੀਕੇ ਨਾਲ ਨੋਰਮਲ ਪੀਸ ਵਧੀਆ ਰਹਿੰਦੇ ਆ। ਇਸ ਤੋਂ ਬਾਅਦ ਆਪਾਂ ਨੂੰ ਕੱਟਣਾ ਇੱਧਰੋਂ। ਨੋਰਮਲ ਐਡੇ ਐਡੇ ਪੀਸ, ਇਹ ਫੁੱਲ ਕੇ ਬਾਅਦ ਚ ਬਹੁਤ ਵੱਡੇ ਹੋ ਜਾਂਦੇ ਆ। ਇਸ ਤਰੀਕੇ ਨਾਲ ਕੱਟਣੇ ਆ ਸ਼ੱਕਰਪਾਰੇ। ਇਹਨੂੰ ਤੁਸੀਂ ਐਂ ਪਲੇਟ ਦੇ ਉੱਪਰ ਰੱਖ ਕੇ ਵੀ ਕੱਟ ਸਕਦੇ ਆ। ਇਸ ਤਰੀਕੇ ਨਾਲ ਵੀ ਵਧੀਆ ਕੱਟੇ ਜਾਂਦੇ ਆ। ਇਸ ਤੋਂ ਬਾਅਦ ਇਹਨੂੰ ਐਂ ਘੁਮਾ ਲਏ। ਉਸ ਤੋਂ ਬਾਅਦ ਇਹਨੂੰ ਐਂ ਹਿਲਾ ਕੇ ਇਕੱਲੇ ਇਕੱਲੇ ਕਰ ਸਕਦੇ ਹਾਂ। ਬਾਕੀ ਆ ਫਰਾਈ ਵੇਲੇ ਜਦੋਂ ਤੇਲ 'ਚ ਫਰਾਈ ਕਰਦੇ ਆ, ਉਦੋਂ ਆਪੇ ਇਕੱਲੇ ਇਕੱਲੇ ਹੋ ਜਾਂਦੇ ਆ। ਇਸ ਤਰੀਕੇ ਨਾਲ ਸ਼ੱਕਰਪਾਰੇ ਬਹੁਤ ਵਧੀਆ ਕੱਟੇ ਜਾਂਦੇ ਆ, ਚੌਰਸ ਵਧੀਆ। ਹਾਂਜੀ, ਹੁਣ ਆਪਾਂ ਪਾਉਣਾ ਕੜਾਹੀ 'ਚ ਤੇਲ। ਹਾਂਜੀ, ਤੇਲ ਹੋ ਗਿਆ ਗਰਮ, ਤੇ ਹੁਣ ਆਪਾਂ ਕਰਦੇ ਹਾਂ ਸ਼ੱਕਰਪਾਰੇ ਫਰਾਈ। ਤੇ ਇਹਨੂੰ ਆਪਾਂ ਤੇਲ ਜ਼ਿਆਦਾ ਨਾ ਤਾਂ ਗਰਮ 'ਚ ਛੱਡਣਾ, ਨਾ ਜ਼ਿਆਦਾ ਠੰਡੇ 'ਚ, ਮੀਡੀਅਮ ਸੇਕ ਦੇ ਵਿੱਚ ਇਹਨਾਂ ਨੂੰ ਛੱਡਣਾ। ਤਕਰੀਬਨ ਮੀਡੀਅਮ ਸੇਕ ਹੋ ਗਿਆ, ਤੇ ਮੈਂ ਮੀਡੀਅਮ ਸੇਕ ਦੇ ਵਿੱਚ ਹੌਲੀ ਹੌਲੀ ਕਰਨਾ ਫਰਾਈ।
ਜ਼ਿਆਦਾ ਸੇਕ 'ਚ ਫਿਰ ਇਹ ਉੱਪਰੋਂ ਪੱਕ ਜਾਂਦੇ ਆ ਤੇ ਵਿੱਚੋਂ ਜਿਹੜੇ ਉਹ ਕੱਚੇ ਰਹਿ ਜਾਂਦੇ ਆ। ਇਸ ਕਰਕੇ ਆਪਾਂ ਮੀਡੀਅਮ ਸੇਕ ਦੇ ਵਿੱਚ ਕਰਨਾ ਫਰਾਈ। ਇਹਨਾਂ ਨੂੰ ਜ਼ਿਆਦਾ ਹਿਲਾਉਣਾ ਨਹੀਂ, ਹੌਲੀ ਹੌਲੀ ਇਹ ਆਪੇ ਉੱਪਰ ਆਉਣਗੇ। ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਹਿਲਾਵਾਂਗੇ। ਇਹ ਆਪਣੇ ਆਪ ਉੱਪਰ ਆ ਗਏ ਸਾਰੇ ਸ਼ੱਕਰਪਾਰੇ। ਇਸ ਤਰੀਕੇ ਨਾਲ ਅਸੀਂ ਫਰਾਈ ਕਰਨਾ ਇਹਨਾਂ ਨੂੰ। ਬਹੁਤ ਵਧੀਆ ਤੇ ਖਸਤਾ ਬਣਦੇ ਆ। ਇਸ ਤੋਂ ਪਹਿਲਾਂ ਨਹੀਂ ਹਿਲਾਉਣਾ। ਬਹੁਤ ਵਧੀਆ ਫੁੱਲ ਕੇ ਖਸਤਾ ਬਣਿਆ। ਹਾਂਜੀ, ਸ਼ੱਕਰਪਾਰੇ ਹੋ ਗਿਆ ਫਰਾਈ, ਤੇ ਦੇਖ ਸਕਦੇ ਆ ਵਧੀਆ। ਇਸ ਤਰੀਕੇ ਨਾਲ ਹੀ ਫਰਾਈ ਕਰਨੇ ਆ ਤੇ ਇਹਨਾਂ ਨੂੰ ਮੁੜ ਕੇ ਸ਼ੱਕਰਪਾਰੇ ਬਣਦੇ ਆ, ਤੁਸੀਂ ਘਰੇ ਬਣਾ ਸਕਦੇ ਆ। ਹਾਂਜੀ, ਆਪਾਂ ਬਣਾਉਣੇ ਆ ਸ਼ੱਕਰਪਾਰਿਆਂ ਲਈ ਚਾਸ਼ਨੀ ਦੋ ਕਿਲੋ ਮੈਦੇ ਦੇ, ਤੇ ਦੋ ਕਿਲੋ ਮੈਦੇ 'ਚ ਚਾਸ਼ਨੀ ਆ ਜਿਹੜੀ ਆਪਾਂ ਪਾਉਣੀ ਆ ਇੱਕ ਕਿਲੋ ਖੰਡ ਦੀ, ਤੇ ਕਿਲੋ ਖੰਡ ਆਪਾਂ ਪਾ ਲਈ ਆ ਪਤੀਲੇ 'ਚ, ਤੇ ਇੱਕ ਕੱਪ ਪਾਵਾਂਗੇ ਆਪਾਂ ਇਹਦੇ 'ਚ ਪਾਣੀ ਦਾ। ਤੇ ਇਸ ਤਰੀਕੇ ਨਾਲ ਬਣਾਉਣੀ ਆ ਚਾਸ਼ਨੀ। ਹਿਲਾਉਂਦੇ ਰਹਿਣਾ, ਕਈ ਵਾਰੀ ਜੇ ਆਪਾਂ ਨਾ ਹਿਲਾਗੇ ਤਾਂ ਖੰਡ ਥੱਲੇ ਲੱਗ ਜਾਂਦੀ ਆ। ਜਿੰਨਾ ਚਿਰ ਖੰਡ ਖੁਰਦੀ ਨਹੀਂ, ਓਨਾ ਟਾਈਮ ਇਹਨੂੰ ਐਂ ਆਪਾਂ ਹਿਲਾਉਣਾ ਹੌਲੀ ਹੌਲੀ। ਖੰਡ ਲੱਗ ਗਈ ਉਬਲਣ। ਇਹਦਾ ਧਿਆਨ ਰੱਖਣਾ, ਕਈ ਵਾਰੀ ਜਿੱਦਾਂ ਦੁੱਧ ਦਾ ਉਬਾਲਾ ਆਉਂਦਾ ਨਾ, ਉਸ ਤਰੀਕੇ ਨਾਲ ਇਹ ਖੰਡ ਉਬਲ ਵੀ ਜਾਂਦੀ ਹੁੰਦੀ ਆ। ਜਦੋਂ ਉਬਾਲਾ ਆਉਣ ਲੱਗ ਜਦੋਂ ਥੋੜ੍ਹਾ ਜਿਹਾ ਸੇਕ ਘੱਟ ਕਰ ਲਏ। ਹਾਂਜੀ, ਆਪਣੀ ਚਾਸ਼ਨੀ ਆ ਜਿਹੜੀ ਉਹ ਬਣ ਗਈ ਆ। ਚਾਸ਼ਨੀ ਨੂੰ ਤੁਸੀਂ ਇਸ ਤਰੀਕੇ ਨਾਲ ਚੈੱਕ ਕਰ ਸਕਦੇ ਆ। ਜੀ, ਚਾਸ਼ਨੀ ਬਣ ਕੇ ਹੋ ਗਈ ਤਿਆਰ ਸ਼ੱਕਰਪਾਰਿਆਂ ਦੀ। ਤੇ ਇਸ ਤਰੀਕੇ ਨਾਲ ਆਪਾਂ ਸ਼ੱਕਰਪਾਰਿਆਂ ਦੇ ਉੱਪਰ ਐਂ ਥੋੜ੍ਹੀ ਥੋੜ੍ਹੀ ਚਾਸ਼ਨੀ ਪਾਉਣੀ ਆ। ਥੋੜ੍ਹੀ ਥੋੜ੍ਹੀ ਐਂ ਪਾਉਣ ਨਾਲ ਫਿਰ ਸ਼ੱਕਰਪਾਰਿਆਂ ਨੂੰ ਵਧੀਆ ਸਾਰਿਆਂ ਨੂੰ ਚੰਗੀ ਤਰ੍ਹਾਂ ਲੱਗ ਜਾਂਦੀ ਆ। ਹਾਂਜੀ, ਆਪਾਂ ਇਸ ਤਰੀਕੇ ਨਾਲ ਚਾਸ਼ਨੀ ਪਾ ਕੇ ਐਂ ਹੌਲੀ ਹੌਲੀ ਹਿਲਾਉਣਾ ਇਹਨੂੰ। ਜ਼ਿਆਦਾ ਹਿਲਾਉਣ ਨਾਲ ਫਿਰ ਇਹ ਟੁੱਟ ਜਾਂਦੇ ਆ ਸ਼ੱਕਰਪਾਰੇ। ਇਸ ਤਰੀਕੇ ਨਾਲ ਹੌਲੀ ਹੌਲੀ ਚਾਸ਼ਨੀ ਲਾ ਕੇ ਤੇ ਹੌਲੀ ਹੌਲੀ ਇਹਨੂੰ ਐਂ ਹਿਲਾਉਣਾ, ਤੇ ਹੌਲੀ ਹੌਲੀ ਚਾਸ਼ਨੀ ਜਿਵੇਂ ਜਿਵੇਂ ਠੰਡੀ ਹੋਈ ਜਾਣੀ ਆ, ਉਵੇਂ ਉਵੇਂ ਇਹਨਾਂ ਨੇ ਸੁੱਕ ਜਾਣਾ। ਇਸ ਤਰੀਕੇ ਨਾਲ ਆਪਾਂ ਉੱਪਰ ਐਂ ਦੁਬਾਰੇ ਹੋਰ ਚਾਸ਼ਨੀ ਪਾ ਲੈਣੀ ਆ।
ਹਾਂਜੀ, ਖੰਡ ਹੋਣ ਲੱਗ ਗਈ ਹੈ ਠੰਡੀ। ਜਦੋਂ ਖੰਡ ਠੰਡੀ ਹੋ ਜਾਂਦੀ ਹੈ, ਉਦੋਂ ਇਹਦਾ ਰੰਗ ਜਿਹੜਾ ਬਦਲ ਜਾਂਦਾ ਹੈ, ਚਿੱਟੀ ਹੋਣੀ ਸ਼ੁਰੂ ਹੋ ਜਾਂਦੀ ਹੈ। ਵਧੀਆ ਤੇ ਸੌਖੇ ਤਰੀਕੇ ਨਾਲ, ਇਸ ਤਰੀਕੇ ਨਾਲ ਤੁਸੀਂ ਘਰੇ ਜਲਦੀ ਤੇ ਵਧੀਆ ਸ਼ੱਕਰਪਾਰੇ ਬਣਾ ਸਕਦੇ ਆ।